ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਇੱਕ ਜੂਨ ਹੈ ਔਰ ਇਹ ਵੀ ਤੁਹਾਨੂੰ ਪਤਾ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇਲੈਕਸ਼ਨ ਹੈ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਉਹ ਆਰੰਭ ਹੋ ਚੁੱਕੀਆਂ ਨੇ ਔਰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਜਿਹੜੇ ਵੋਟਰ ਨੇ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਨੇ। ਬਹੁਤ ਵੱਡਾ ਅਧਿਕਾਰ ਸਾਨੂੰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਕੀਤਾ ਹੈ ਔਰ ਉਹਨਾਂ ਨੇ ਅਜਿਹਾ ਅਧਿਕਾਰ ਦਿੱਤਾ ਹੈ ਕਿ ਅਸੀਂ ਪੰਜ ਸਾਲ ਬਾਅਦ ਆਪਣੀ ਸਰਕਾਰ ਚੁਣ ਸਕਦੇ ਹਾਂ ਔਰ ਉਹ ਸਰਕਾਰ ਜਿਸ ਨੇ ਜੇ ਕੰਮ ਕੀਤੇ ਹੋਣਗੇ ਤਾਂ ਉਸ ਨੂੰ ਪਿਆਰ ਤੇ ਮੁਹੱਬਤ ਮਿਲੇਗਾ ਔਰ ਜਿਨ੍ਹਾਂ ਨੇ ਨਹੀਂ ਕੀਤੇ ਹੋਣਗੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈ ਕਿ ਮਤਲਬ ਕੋਈ ਨਾ ਕੋਈ ਜਿਹੜਾ ਉਹਨਾਂ ਦਾ ਰਿਜ਼ਲਟ ਜਿਹੜਾ ਉਹ ਤੁਹਾਡੇ ਸਾਹਮਣੇ ਆ ਜਾਏਗਾ। ਲੇਕਿਨ ਸਵਾਲ ਇੱਥੇ ਇਹ ਹੈ ਕਿ ਵੋਟਰ ਇਸ ਵਾਰ ਸੰਤੁਸ਼ਟ ਨੇ। ਬਹੁਤ ਸਾਰੇ ਮੇਰੇ ਦੋਸਤਾਂ ਦੇ ਨਾਲ ਜਿਹੜੇ ਬੂਥ ਤੇ ਬੈਠੇ ਨੇ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਉਹਨਾਂ ਨੇ ਦੱਸਿਆ ਹੋਇਆ ਕਿ ਬਹੁਤ ਵਧੀਆ ਸਿਸਟਮੈਟਿਕਲੀ ਇਹ ਸਾਰਾ ਕੁਝ ਚੱਲ ਰਿਹਾ ਹੈ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮੇਰੀ ਬੀ ਐਲ ਓ ਗੁਰਪ੍ਰੀਤ ਸਿੰਘ ਦੇ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਜਿਹੜੀ ਸੰਤੁਸ਼ਟੀ ਉਹ ਉਸ ਦਾ ਇਜ਼ਹਾਰ ਕੀਤਾ ਹੈ। ਕਿਹਨਾਂ ਕਿਹਨਾਂ ਨਾਲ ਕੀ ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਇਸ ਪੂਰੀ ਨਿਊਜ਼ ਤੇ ਇੱਕ ਨਜ਼ਰ। ਇਸ ਸਮੇਂ ਅਸੀਂ ਜੀ ਬੂਥ ਨੰਬਰ ਇੱਕ ਸੌ ਚੌਦਾਂ ਤੇ ਖੜੇ ਹਾਂ ਔਰ ਮੇਰੇ ਨਾਲ ਬੀ ਐਲ ਓ ਸਾਹਿਬ ਜਨਾਬ ਗੁਰਪ੍ਰੀਤ ਸਿੰਘ ਜੀ ਇਸ ਸਮੇਂ ਜੁੜੇ ਨੇ। ਗੁਰਪ੍ਰੀਤ ਜੀ, ਕਿਸ ਤਰ੍ਹਾਂ ਜਿਹੜਾ ਪ੍ਰੋਸੀਜਰ ਹੈ ਉਹ ਚੱਲ ਰਿਹਾ? ਬਿਲਕੁਲ
ਬਹੁਤ ਵਧੀਆ ਸਰ। ਇਹ ਬੂਥ ਨੰਬਰ ਇੱਕ ਸੌ ਚੌਦਾਂ ਤੋਂ ਇੱਕ ਸੌ ਸੋਲਾਂ, ਸਤਾਰਾਂ, ਇੱਕ ਸੌ ਪੰਦਰਾਂ, ਸੋਲਾਂ, ਸਤਾਰਾਂ, ਚਾਰ ਬੂਥ ਨੇ ਜੀ।
ਜੀ
ਬਹੁਤ ਵਧੀਆ ਪ੍ਰਬੰਧ ਨੇ, ਲੋਕ ਆਪਣਾ ਲਾਈਨਾਂ 'ਚ ਲੱਗੇ ਹੋਏ ਨੇ ਵੋਟਾਂ ਪਾਉਣ ਵਾਸਤੇ। ਬਹੁਤ ਵਧੀਆ ਅਤੇ ਆਪਣਾ ਮਾਹੌਲ ਸਾਰਾ ਸ਼ਾਂਤ ਆ, ਕੋਈ ਇਹੋ ਜਿਹੀ ਗੱਲ ਨਹੀਂ, ਪ੍ਰਬੰਧ ਸਾਰੇ ਓਕੇ ਨੇ, ਹਰ ਇੱਕ ਚੀਜ਼ ਠੀਕ ਹੈ ਜੀ।
ਜੀ। ਅੱਛਾ ਗੁਰਪ੍ਰੀਤ ਜੀ, ਜਿਹੜੇ ਵੋਟ ਪਾਉਣ ਆਉਂਦੇ ਨੇ ਵੋਟਰ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰਚੀਆਂ ਲੈਣ ਦੇ ਵਿੱਚ?
ਹਾਂਜੀ, ਕੋਈ ਨਹੀਂ ਸਰ, ਕੋਈ
ਬਹੁਤ ਸਾਰੀਆਂ ਲਿਸਟਾਂ ਦੇ ਵਿੱਚ ਨਾਮ ਤਲਾਸ਼ ਕਰਨੇ ਬਹੁਤ ਮੁਸ਼ਕਲ ਹੋ ਰਹੇ ਨੇ।
ਨਹੀਂ ਸਰ। ਅੱਜ ਕੱਲ੍ਹ ਤਾਂ ਸਰਕਾਰ ਵੱਲੋਂ ਜਿਹੜੀਆਂ ਐਪ ਜਾਰੀ ਕੀਤੀ ਗਈਆਂ ਨੇ, ਉਹਦੇ ਨਾਲ ਬਹੁਤ ਸੌਖਾ ਹੈ। ਉਹਨਾਂ ਦਾ ਇੱਕ ਐਪਿਕ ਨੰਬਰ ਹੁੰਦਾ ਹੈ, ਉਹਦੇ ਨਾਲ ਇੱਕ ਸੈਕਿੰਡ ਦੇ ਵਿੱਚ ਵੋਟ ਲੱਭ ਜਾਂਦੀ ਹੈ। ਸਾਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ ਜੀ।
ਜੀ।
ਪਹਿਲਾਂ ਹੀ ਅਸੀਂ ਪਰਚੀਆਂ ਵੰਡੀਆਂ ਜਾਂ ਤਕਰੀਬਨ ਵੰਡੀਆਂ, ਜਿਵੇਂ ਤੁਹਾਡਾ ਕੋਈ ਘਰ ਨਹੀਂ ਮਿਲਿਆ, ਚਲੋ ਦੋ ਚਾਰ ਘਰ ਇਹੋ ਜਿਹੇ ਹੋਣਗੇ, ਨਹੀਂ ਤਕਰੀਬਨ ਸਾਰਿਆਂ ਕੋਲ ਪਰਚੀ ਆਲਰੇਡੀ ਪਹਿਲਾਂ ਹੀ ਪਹੁੰਚੀ ਹੋਈ ਹੈ ਜੀ।
ਹੂੰ ਅੱਛਾ ਗੁਰਪ੍ਰੀਤ ਜੀ, ਜੇ ਸਿਕਿਉਰਿਟੀ ਦਾ ਇੰਤਜ਼ਾਮ ਦੇ ਪ੍ਰਬੰਧਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਸੰਤੁਸ਼ਟ ਹੋ?
ਸਰ ਸਭ ਬਹੁਤ ਵਧੀਆ ਜੀ, ਬਹੁਤ ਵਧੀਆ। ਹਰ ਇੱਕ ਸਾਰੇ ਮੁਲਾਜ਼ਮ ਆਪਣੀ ਆਪਣੀ ਡਿਊਟੀ ਬਹੁਤ ਵਧੀਆ ਬਖੂਬੀ ਨਾਲ ਨਿਭਾ ਰਹੇ ਨੇ, ਕੋਈ ਐਸੀ ਦਿੱਕਤ ਹੀ ਨਹੀਂ ਆਈ ਹੋਈ।
ਪਬਲਿਕ ਦੇ ਵੱਲੋਂ ਕਿੰਨਾ ਕੁ ਰਿਸਪੌਂਸ ਅੱਛਾ ਦਿੱਤਾ ਜਾ ਰਿਹਾ?
ਪਬਲਿਕ ਠੀਕ ਹੈ ਜੀ, ਬਸ ਕਿਸੇ ਨੂੰ ਇੱਕ ਦੋ ਬੰਦਿਆਂ ਨੂੰ ਇੱਦਾਂ ਦਾ ਵੀ ਕੋਈ ਸੀਨੀਅਰ ਸਿਟੀਜ਼ਨ ਦੀ ਲਾਈਨ ਸਰ, ਉਹ ਆਪਣੇ ਜਗ੍ਹਾ ਕੰਜਸਟਡ ਜੀ ਆ ਥੋੜ੍ਹੀ ਜਿਹੀ, ਤਾਂ ਕਰਕੇ ਫਿਰ ਚਾਰ ਬੂਥ ਨੇ, ਤੁਹਾਨੂੰ ਪਤਾ ਵਿਹੜੇ ਦੇ ਵਿੱਚ ਫਿਰ ਛਾਂ 'ਚ ਵੀ ਰੱਖਣਾ ਆਪਾਂ ਉਹਨਾਂ ਨੂੰ ਅੰਦਰ ਟੈਂਟ ਦੇ ਨੀਚੇ। ਨਹੀਂ,
ਪਾਣੀ ਦਾ ਇੰਤਜ਼ਾਮ ਕੀਤਾ ਹੋਇਆ ਜਾਂ ਨਹੀਂ?
ਪਾਣੀ ਦਾ ਇੰਤਜ਼ਾਮ ਸਰ ਵਾਟਰ ਕੂਲਰ ਵਗੈਰਾ ਬਰਫ਼ ਪਾ ਕੇ ਰੱਖੇ ਪਏ ਨੇ। ਬਾਕੀ ਛਬੀਲ ਵੀ ਆਪਾਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਛਬੀਲ ਲਾਵਾਂਗੇ ਥੋੜ੍ਹੀ ਦੇਰ ਤੱਕ, ਬਸ ਥੋੜ੍ਹੀ ਜਿਹੀ ਧੁੱਪ ਵਗੈਰਾ ਜੇ ਚੜ੍ਹ ਗਈ ਤਾਂ, ਜੇ ਮੌਸਮ ਠੀਕ ਰਿਹਾ ਤਾਂ ਵੀ, ਨਹੀਂ ਨਾ ਧੁੱਪ ਚੜ੍ਹੀ ਤਾਂ ਵੀ ਲਾਣੀ ਲਾਣੀ ਹੈ ਜੀ ਛਬੀਲ ਤਾਂ।
ਪਹਿਲੀ ਵੋਟ ਦੱਸ ਸਕਦੇ ਹੋ ਕਿ ਕਿੰਨੇ ਵਜੇ ਪੋਲ ਹੋ ਚੁੱਕੀ ਸੀ?
ਪੂਰੇ ਸੱਤ ਵਜੇ ਸਰ ਪੋਲਿੰਗ ਸਟਾਰਟ ਹੋ ਗਈ ਸੀ, ਪੂਰੇ ਸੱਤ ਵਜੇ ਜੀ, ਸ਼ਾਮ ਦੇ ਛੇ ਵਜੇ ਤੱਕ।
ਪੂਰੇ ਸੱਤ ਵਜੇ, ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ, ਛੇ ਵਜੇ ਤੱਕ।
ਹਾਂਜੀ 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 ਹਾਂਜੀ,
ਗੁਰਪ੍ਰੀਤ ਜੀ, ਬਹੁਤ ਬਹੁਤ ਮਿਹਰਬਾਨੀ, ਇੰਨੇ ਬਿਜ਼ੀ ਹੋਣ ਦੇ ਬਾਵਜੂਦ ਵੀ ਤੁਸੀਂ ਟਾਈਮ ਦਿੱਤਾ।
ਠੀਕ ਹੈ,
ਸ਼ੁਕਰੀਆ ਦੋਸਤ, thank you.
ਕੋਈ ਗੱਲ, thank you sir.
ਵਾਹ ਜੀ।
ਚੋਪੜਾ ਸਾਹਿਬ, ਕਿਸ ਤਰ੍ਹਾਂ ਚੱਲ ਰਹੀਆਂ ਨੇ ਸੇਵਾ- ਸੇਵਾਵਾਂ ਤੁਹਾਡੀਆਂ?
ਸਰ, ਵਧੀਆ ਚੱਲ ਰਹੀ ਹੈ ਜੀ, ਸਵੇਰ ਦੇ ਲੱਗੇ ਹੋਏ ਹੈ। ਆਹ ਦੇਖੋ, ਅ, ਜੋ ਪਬਲਿਕ ਹੈ ਬੜੀ ਸਿਆਣੀ ਹੈ, ਅੱਜ ਕੱਲ੍ਹ ਪੜ੍ਹੀ ਲਿਖੀ ਹੈ, ਬੜੇ ਭਾਈਚਾਰਕ ਸਾਂਝ ਰੱਖੀ ਹੋਈ ਹੈ ਸਭ ਨੇ, ਬ- ਬੜੇ ਪਿਆਰ ਨਾਲ, ਬੜੇ ਢੰਗ ਨਾਲ, ਕਿਸੇ ਨੂੰ ਵੀ ਮਤਲਬ ਕਿਸੇ ਤਰ੍ਹਾਂ ਦੇ ਨਹੀਂ, ਸਾਰੇ ਅਸੀਂ ਮਿਲ ਜੁਲ ਕੇ ਕੰਮ ਕਰ ਰਹੇ ਹਾਂ ਸਾਰੇ ਜਣੇ।
ਅੱਛਾ ਚੋਪੜਾ ਸਾਹਿਬ, ਕਈ ਵੋਟਰ ਨੇ, ਉਹਨਾਂ ਦੇ ਲਿਸਟ ਵਿੱਚ ਨਾਮ ਨਹੀਂ ਹੈਗੇ, ਫਿਰ ਉਹ ਜਿਨ੍ਹਾਂ ਦੇ ਨਾਮ ਨਹੀਂ, ਕਾਰਡ ਦੇਖ ਕੇ ਬੀਐਲਓ ਤੱਕ ਭੇਜਦੇ ਉਹਨਾਂ ਨੂੰ?
ਸਰ, ਭੇਜ ਰਹੇ ਹਾਂ ਜੀ ਅਸੀਂ ਉਹਨਾਂ ਨੂੰ। ਜੇ ਕਿਸੇ ਦਾ ਨਾਮ ਨਹੀਂ ਹੈ ਤਾਂ ਵੋਟਰ ਕਾਰਡ ਬਣਿਆ, ਜੇ ਨਵੇਂ ਹੈ, ਕਈ ਵਾਰੀ ਉਹਨਾਂ ਕੋਲ ਲਿਸਟਾਂ ਹੈਗੀਆਂ।
ਜੀ।
ਜਿੰਨੇ ਕੁ ਸਾਡੇ ਕੋਲ ਹੈ ਜੀ, ਕਈ ਬੰਦਿਆਂ ਨੂੰ ਤਾਂ ਐਂ ਹੀ ਨਹੀਂ ਪਤਾ ਵੀ ਵੋਟ ਸਾਡੀ ਕੈ- ਪੈ ਕਿੱਥੇ ਵੀ, ਉਹਨਾਂ ਨੇ ਪੂਰੀ ਪ੍ਰੋਪਰ ਵੋਟਾਂ ਨਹੀਂ ਵੰਡੀਆਂ ਗਈਆਂ ਇਹ।
ਜੀ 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 ਕਿਤੇ ਨਾ ਕਿਤੇ।
ਇਸ ਕਰਕੇ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੈਗੇ ਆ।
Thank you sir. ਕਿਸ ਤਰ੍ਹਾਂ ਸਰ ਚੱਲ ਰਹੀ ਹੈ VOTING ਜਿਹੜੀ ਹੈ?
VOTING ਬਹੁਤ ਵਧੀਆ ਚੱਲ ਰਹੀ ਆ। ਲੋਕੀ ਆਰਾਮ ਨਾਲ ਆ ਰਹੇ ਆ, ਆਰਾਮ ਨਾਲ VOTING ਪਾ ਰਹੇ ਆ। ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਰਸ਼ ਨਹੀਂ, ਕੁਛ ਨਹੀਂ, ਬਿਲਕੁਲ ਐ ਬਿਲਕੁਲ ਮਜ਼ੇ ਨਾਲ ਮ- ਚੱਲ ਰਿਹਾ ਕੰਮ ਸਾਰਾ ਕੁਝ।
ਮਤਲਬ ਸਵੇਰੇ ਸਵੇਰੇ ਹੋ ਸਕਦਾ ਥੋੜੀ ਜਿਹੀ ਫਾਸਟ ਹੋਵੇ, ਦੁਪਹਿਰ ਤੱਕ ਘਟ ਜਾਵੇ VOTING।
ਹਾਂ, ਦੁਪਹਿਰ ਤੱਕ ਥੋੜਾ ਫਰਕ ਪਏਗਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਆ, ਪਰ ਸਵੇਰੇ ਤੇ ਸ਼ਾਮ ਦੀ VOTING ਬਹੁਤ ਜ਼ਿਆਦਾ ਹੋ ਜਾਏਗੀ।
ਅੱਛਾ ਵੀਰ ਜੀ, ਕਈਆਂ ਅ, ਵੋਟਰਾਂ ਦੇ ਨਾਮ ਨਹੀਂ ਹੁੰਦੇ ਲਿਸਟ ਦੇ ਵਿੱਚ।
ਉਹ ਅਸੀਂ ਸਰਚ ਕਰ ਲੈਂਦੇ ਆ, ਕਈ ਵਾਰੀ ਫੋਨ ਤੇ ਉਹ ਹੈਗੀ ਆ, ਐਪ ਹੈਗੀ ਆ, ਉਹ 'ਚ ਦੇਖ ਲਈਦਾ।
ਜੀ।
ਐਪ ਤੇ ਦੇਖ ਕੇ ਨੰਬਰ ਕੱਢ ਕੇ ਫਿਰ ਲਿਸਟ 'ਚੋਂ ਕੱਢ ਲਈਦਾ।
ਲਿਸਟ ਵਿੱਚੋਂ ਕੱਢਦੇ?
ਲਿਸਟ ਵਿੱਚੋਂ ਕੱਢ ਲਈਦਾ, ਹਾਂ।
ਬੀਐਲਓ ਤੱਕ ਕਦੋਂ ਭੇਜਦੇ ਹੋ, ਜਦੋਂ ਫਿਰ ਅ, ਹੱਥ ਖੜੇ ਹੋ ਜਾਂਦੇ ਨੇ?
ਜਦੋਂ ਕਈ ਵਾਰੀ ਹੁੰਦਾ ਵੀ ਕੋਈ ਚੀਜ਼ ਆਨਲਾਈਨ ਵੀ ਨਹੀਂ ਟਰੇਸ ਹੁੰਦੀ, ਤਾਂ ਫਿਰ ਬੀਐਲਓ ਕੋਲ ਭੇਜਦੇ ਆ।
ਜੀ। ਸਿਕਿਉਰਿਟੀ ਪੁਆਇੰਟ ਆਫ View ਤੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਠੀਕ ਨੇ, ਅੱਛੇ ਇੰਤਜ਼ਾਮ ਨੇ ਬਿਲਕੁਲ। ਅ, ਉੱਥੇ ਪੁਲਿਸ ਖੜੀ ਹੋਈ ਆ ਤੇ ਹਰ ਇੱਕ ਨੂੰ ਆਰਾਮ ਨਾਲ ਲੰਘਾ ਰਹੀ ਆ, ਕਿਸੇ ਨੂੰ ਕੋਈ ਪਰੇਸ਼ਾਨੀ ਦਾ ਕੰਮ ਨਹੀਂ ਹੁੰਦਾ।
ਪਾਣੀ ਆਉਣ ਜਾਣ ਵਾਸਤੇ ਪਾਣੀ ਦੇ ਕੁਝ ਇੰਤਜ਼ਾਮ ਇਸ ਵਾਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕੀਤੇ ਗਏ ਨੇ?
ਪਾਣੀ ਦਾ ਇੰਤਜ਼ਾਮ ਤਾਂ ਨਹੀਂ ਹੈਗਾ ਫਿਲਹਾਲ, ਬਸ ਅਸੀਂ ਆਪ ਹੀ ਅਰੇਂਜ ਕਰ ਰਹੇ ਹਾਂ।
ਜੀ, ਆਪ ਅਰੇਂਜ ਕਰ ਰਹੇ ਹੋ।
ਆਪ ਹੀ ਅਰੇਂਜ ਕਰ ਰਹੇ ਹਾਂ।
ਬਹੁਤ ਬਹੁਤ ਮਿਹਰਬਾਨੀ। ਔਰ ਦੋਸਤੋ, ਇਹ ਆਮ ਆਦਮੀ ਪਾਰਟੀ ਦਾ ਅ, ਬੂਥ ਹੈ ਔਰ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਸਿਪਾਹੀ ਜਿਹੜੇ ਇਸ ਸਮੇਂ ਆਪਣੀ ਆਪਣੀ ਡਿਊਟੀ ਤੇ ਪੂਰੀ ਤਰ੍ਹਾਂ ਅ, ਡਟੇ ਹੋਏ ਨੇ।
ਹਾਂਜੀ, thank you.
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ, ਇਹ ਸਾਰਾ ਅਜੇ ਭਵਿੱਖ ਦੀ ਗੋਦ ਵਿੱਚ ਹੈ। ਮਿਹਰਬਾਨੀ ਸਰ, ਸ਼ੁਕਰੀਆ।
Thank you sir, thank you.
ਕਿਸ ਤਰ੍ਹਾਂ ਚੱਲ ਰਿਹਾ ਸਰ?
ਬਹੁਤ ਵਧੀਆ ਚੱਲ ਰਿਹਾ ਜੀ।
ਔਰ ਵੋਟਰ ਆਉਂਦੇ ਹੈ ਔਰ ਆਪਣੀ ਸਲਿੱਪ
ਵੋ ਸਲਿੱਪ ਉਹ ਨਾਲ ਲੈ ਕੇ ਆਉਂਦੇ ਆ।
ਜੀ।
ਕਿਸੇ ਕਿਸੇ ਦਾ ਜਿਹਦਾ ਨਹੀਂ ਹੁੰਦਾ, ਉਹ ਅਸੀਂ ਹੈਲਪ ਕਰ ਦਿੰਦੇ ਹਾਂ।
ਫਿਰ ਬੀਐਲਓ ਤੱਕ ਵੀ ਪਹੁੰਚਦੀ ਹੈ ਕੋਈ ਗੱਲਬਾਤ ਜਦੋਂ ਇੱਥੇ ਲਿਸਟ ਵਿੱਚ ਨਾਮ?
ਜੇ ਹਾਂ, ਜੇ ਇੱਥੇ ਸਾਨੂੰ ਨਾ ਕੋਈ ਗੱਲਬਾਤ ਬਣੇ, ਫਿਰ ਉਹਨੂੰ ਫੋਨ ਕਰ ਦਿੰਦੇ ਹਾਂ ਬੀ ਐਲ ਓ ਨੂੰ, ਉਹ ਫਿਰ ਲੱਭ ਕੇ ਆਪਣਾ ਵੋਟ ਭੁਗਤਾਨ ਕਰ ਦਿੰਦਾ।
ਜੀ ਜੀ। ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਜੀ ਬਲਵਿੰਦਰ ਸਿੰਘ ਹੈ ਜੀ।
ਕਿਸ ਤਰ੍ਹਾਂ ਬਲਵਿੰਦਰ ਜੀ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ।
ਔਰ ਵੋਟਰ ਸੰਤੁਸ਼ਟ ਹੈ ਸਰਵਿਸ ਤੋਂ?
ਹਾਂਜੀ। ਹਾਂਜੀ ਹਾਂਜੀ।
ਸਿਕਿਉਰਿਟੀ ਪੁਆਇੰਟ ਆਫ View ਤੋਂ ਕਿਸ ਤਰ੍ਹਾਂ ਦਾ ਇੰਤਜ਼ਾਮ?
ਉਹ ਵੀ ਠੀਕ ਵਧੀਆ ਨੇ, ਠੀਕ ਹੈ ਜੀ।
ਠੀਕ ਹੈ।
ਹਾਂਜੀ।
ਔਰ ਸੰਤੁਸ਼ਟ ਨੇ ਵੋਟਰ ਜਿਹੜੇ ਆਉਂਦੇ ਨੇ, ਉਹਨਾਂ ਨੂੰ ਪਰਚੀ ਕੱਟਦੇ ਹੋ?
ਹਾਂਜੀ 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 ਹਾਂਜੀ।
ਕਈਆਂ ਦਾ ਲਿਸਟ ਵਿੱਚ ਨਾਮ ਨਹੀਂ ਹੁੰਦਾ ਵੀਰ।
ਉਹ ਅਸੀਂ ਫਿਰ ਬੀ ਐਲ ਓ ਸਰ ਨੇ ਵਿਜੇ ਕੁਮਾਰ ਜੀ, ਅਸੀਂ ਉਹਨਾਂ ਕੋਲ ਭੇਜ ਦਿੰਦੇ, ਉਹ ਆਪੇ ਕੱਢ ਕੇ ਦੇ ਜਾਂਦੇ ਨੇ ਜੀ।
ਜੀ। ਮਿਹਰਬਾਨੀ ਸਰ, ਮਿਹਰਬਾਨੀ।